ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਕਿਸੇ ਵਿਅਕਤੀ ਵੱਲੋਂ ਆਪਣੇ ਨਿੱਜੀ ਪੇਜ ਤੇ ਦੋਧੀ ਦੀ ਵੀਡੀਓ ਪਾਈ ਗਈ ਸੀ, ਜਿਸ ਵਿੱਚ ਦੋਧੀ ਡਰੰਮ ਵਿੱਚੋਂ ਲੀਟਰ ਨਾਲ ਢੋਲੀ ਵਿੱਚ ਦੁੱਧ ਪਾ ਰਿਹਾ ਹੈ ਅਤੇ ਨਾਲ ਹੀ ਉਸ ਢੋਲੀ ਤੇ ਮੂੰਹ ਲਾਉਂਦਾ ਦਿਖਾਈ ਦਿੰਦਾ ਹੈ। ਵੀਡੀਓ ਬਣਾਉਣ ਵਾਲੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਦੁੱਧ ਵਿੱਚ ਥੁੱਕ ਰਿਹਾ ਹੈ। ਇਹ ਸੱਚ ਹੈ ਜਾਂ ਝੂਠ, ਇਸ ਦਾ ਤਾਂ ਸੱਚਾਈ ਸਾਹਮਣੇ ਆਉਣ ਤੇ ਹੀ ਪਤਾ ਲੱਗੇਗਾ। ਪਰ ਇਸ ਵੀਡੀਓ ਨੂੰ ਲੈ ਕੇ ਪੰਜਾਬ ਦੋਧੀ ਯੂਨੀਅਨ ਏਕਤਾ ਵੱਲੋਂ ਪ੍ਰੈਸ ਨੂੰ ਬਿਆਨ ਦਿੰਦੇ ਹੋਏ ਕਿਹਾ ਕਿ ਇਹ ਵੀਡੀਓ ਵਿਊ ਲੈਣ ਦੇ ਲਈ ਬਣਾਈ ਗਈ ਹੈ, ਇਸ ਵਿੱਚ ਕੋਈ ਸੱਚਾਈ ਨਹੀਂ। ਜੇ ਉਕਤ ਵਿਅਕਤੀ ਵੱਲੋਂ ਇਹ ਵੀਡੀਓ ਸਹੀ ਬਣਾਈ ਗਈ ਸੀ ਤਾਂ ਉਸ ਦੋਧੀ ਦਾ ਨਾਮ, ਐਡਰੈਸ ਵੀ ਦੱਸਣਾ ਬਣਦਾ ਸੀ ਅਤੇ ਉਸ ਦਾ ਬਿਆਨ ਵੀ ਲੈਣਾ ਬਣਦਾ ਸੀ। ਇਹ ਕਿਸੇ ਵਿਅਕਤੀ ਵੱਲੋਂ ਆਪ ਹੀ ਬਣਾ ਕੇ ਵਿਊ ਲੈਣ ਦੀ ਖਾਤਰ ਆਪਣੇ ਪੇਜ ਤੇ ਪਾਈ ਗਈ ਹੈ। ਸੋਸ਼ਲ ਮੀਡੀਆ ਦਾ ਇਹ ਪੇਜ ਬਾਹਰਲੇ ਦੇਸ਼ ਤੋਂ ਚੱਲ ਰਿਹਾ ਹੈ। ਜੇ ਆਪਣੇ ਦੇਸ਼ ਦਾ ਹੁੰਦਾ ਤਾਂ ਅਸੀਂ ਇਸ ਤੇ ਜ਼ਰੂਰ ਕਾਨੂੰਨੀ ਕਾਰਵਾਈ ਕਰਾਉਂਦੇ, ਕਿਉਂਕਿ ਅਜਿਹੀ ਵੀਡੀਓ ਪਾਉਣ ਨਾਲ ਦੋਧੀਆਂ ਦੇ ਰੁਜ਼ਗਾਰ ਨੂੰ ਬਹੁਤ ਘਾਟਾ ਪੈਂਦਾ ਹੈ। ਅਸੀਂ ਸੋਸ਼ਲ ਮੀਡੀਆ ਚਲਾਉਣ ਵਾਲੇ ਜਾਂ ਆਮ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸੱਚਾਈ ਤੋਂ ਬਗੈਰ ਕੋਈ ਵੀ ਵੀਡੀਓ ਨਾ ਪਾਈ ਜਾਵੇ ਅਤੇ ਨਾ ਹੀ ਅੱਗੇ ਸ਼ੇਅਰ ਕੀਤੀ ਜਾਵੇ।
ਨਾਮ ਹੈ ਜੀ ਤੇ ਕਿਹੜੀ ਯੂਨੀਅਨ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਕੀ ਮਾਮਲਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ?
ਪ੍ਰੈਸ ਕਾਨਫਰੰਸ ਇਸ ਤਰ੍ਹਾਂ ਹੈਗਾ ਸਰ, ਜਿਵੇਂ ਕਿ ਪਿੱਛੇ ਜੇ ਵੀ ਅੱਜ ਤੋਂ ਕੋਈ ਸਾਲ ਸਵਾ ਸਾਲ ਪਹਿਲਾਂ ਜਿਹੜਾ ਹੈਗਾ ਇੱਕ ਨਿੱਜੀ ਚੈਨਲ ਵੱਲੋਂ ਦੋਧੀਆਂ ਖਿਲਾਫ ਕੂੜ ਪ੍ਰਚਾਰ ਕੀਤਾ ਗਿਆ ਸੀ, ਤਾਂ ਉਦੋਂ ਵੀ ਜਿਹੜਾ ਹੈਗਾ ਜਥੇਬੰਦੀ ਵੱਲੋਂ ਉਸ ਖਬਰ ਦਾ ਖੰਡਨ ਕੀਤਾ ਗਿਆ, ਵਿਰੋਧ ਕੀਤਾ ਗਿਆ, ਤਾਂ ਉਹ ਜਿਹੜੀ ਖਬਰ ਹੈ ਆਪਦੇ ਚੈਨਲ ਤੋਂ ਹਟਾ ਦਿੱਤੀ ਗਈ। ਤਾਂ ਹੁਣ ਵੀ ਜਿਹੜਾ ਹੈਗਾ ਇੱਕ ਸੋਸ਼ਲ ਮੀਡੀਆ ਤੇ ਕਿਸੇ ਨਿੱਜੀ ਪੇਜ ਵੱਲੋਂ ਜਿਹੜੀ ਖਬਰ ਚਲਾਈ ਗਈ ਹੈ ਕਿ ਜਿਹੜੇ ਦੋਧੀ ਆ ਉਹ ਦੁੱਧ ਦੇ ਵਿੱਚ ਥੁੱਕਦੇ ਆ, ਤਾਂ ਘਰਾਂ ਦੇ ਵਿੱਚ ਜਿਹੜਾ ਅਸੀਂ ਦੁੱਧ ਸਪਲਾਈ ਕਰਦੇ ਆ ਵੀ ਦੁੱਧ ਦੇ ਵਿੱਚ ਥੁੱਕ ਕੇ ਦੁੱਧ ਸਪਲਾਈ ਕੀਤਾ ਜਾਂਦਾ ਹੈਗਾ, ਵੀ ਇਹ ਬਹੁਤ ਪਾਪੀ ਲੋਕ ਆ, ਇਹਨਾਂ ਤੋਂ ਬਚੋ। ਕਿਤੇ ਨਾ ਕਿਤੇ ਪੂਰੇ ਦੋਧੀ ਵਰਗ ਦਾ ਜਿਹੜਾ ਹੈਗਾ ਗਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਸਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਗੂ ਸਾਹਿਬਾਨਾਂ ਦੇ ਫੋਨ ਆ ਰਹੇ ਸੀਗੇ, ਪ੍ਰਧਾਨ ਜੀ ਵੀ ਇਹਦੇ ਤੇ ਕੋਈ ਐਕਸ਼ਨ ਲਿਆ ਜਾਵੇ। ਸੋ ਸਾਨੂੰ ਲਗਭਗ 8-10 ਦਿਨ ਹੋ ਗਏ, ਸਾਨੂੰ ਇਹ ਸੀਗਾ ਵੀ ਜਿਹੜਾ ਉਹਦਾ ਪੇਜ ਹੈ ਉਹਦਾ ਪ੍ਰੋਪਰ ਐਡਰੈਸ ਵਗੈਰਾ ਪਤਾ ਕਰਕੇ ਆਪਾਂ ਜਿਹੜਾ ਹੈਗਾ ਉਹਨਾਂ ਤੇ ਕਾਰਵਾਈ ਕਰਵਾਈਏ, ਨੋਟਿਸ ਵਗੈਰਾ ਉਹਨਾਂ ਨੂੰ ਭੇਜਣਾ ਸੀ। ਪਰ ਜਿਹੜਾ ਹੈਗਾ ਗਾ ਉਹ ਫੇਕ ਆਈਡੀ ਬਣਾਈ ਵੀ ਹੈ, ਕੋਈ ਬਾਹਰ ਦਾ ਯੂਕੇ ਦਾ ਐਡਰੈਸ ਆਉਂਦਾ, ਉਹਦੇ 'ਤੇ ਪੂਰਾ ਐਡਰੈਸ ਵੀ ਨਹੀਂ ਆਉਂਦਾ ਪ੍ਰੋਪਰ। ਇਸ ਕਰਕੇ ਹੁਣ ਅੱਗੇ ਤੋਂ ਅੱਗੇ ਜਿਹੜੇ ਬੰਦਿਆਂ ਨੇ ਸ਼ੇਅਰ ਕਰੀ ਹੈ, ਉਹ ਤਾਂ ਅਕਸਰ ਹੀ ਆਪਾਂ ਜਦੋਂ ਸੋਸ਼ਲ ਮੀਡੀਆ 'ਤੇ ਖਬਰ ਆਉਂਦੀ ਹੈ, ਗਾਂਹ ਦੀ ਗਾਂਹ ਸ਼ੇਅਰ ਹੋਈ ਜਾਂਦੀ ਹੈ।
ਇਸ ਕਰਕੇ ਸਾਨੂੰ ਇਹੀ ਲੱਗਿਆ ਕਿ ਆਪਾਂ ਜਿਹੜਾ ਹੈਗਾ ਗਾ ਆਪਾਂ ਨੂੰ ਪੂਰੇ ਪੰਜਾਬ ਵਾਸੀਆਂ ਅੱਗੇ ਆਪਦਾ ਪੱਖ ਰੱਖਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਕੋਈ ਗੱਲਬਾਤ ਨਹੀਂ ਹੈਗੀ ਕਿ ਇਹ ਇੱਕ ਆਪਾਂ ਕਹਿ ਲਈਏ ਜਿਵੇਂ ਅੱਜ ਕੱਲ੍ਹ ਕੋਈ ਰੀਲਾਂ ਬਣਾਉਣ ਦਾ ਟ੍ਰੈਂਡ ਚੱਲਿਆ ਹੋਇਆ ਹੈਗਾ, ਹਰੇਕ ਸੋਸ਼ਲ ਮੀਡੀਆ ਯੂਜ਼ ਕਰਦਾ ਹੈਗਾ, ਤਾਂ ਆਪਦਾ ਜਿਹੜਾ ਕੈਮਰੇ ਦੇ ਵਿੱਚ ਹੋ ਸਕਦਾ ਉਹ ਦੋਧੀ ਵੀ ਨਾ ਹੋਵੇ, ਵੀ ਆਪਦਾ ਨਕਲੀ ਦੋਧੀ, ਨਕਲੀ ਮੋਟਰਸਾਈਕਲ ਸਾਰਾ ਕੁਝ ਕਰਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਗਾ ਆਪਦੀ ਜਿਹੜੀ ਉਹ ਰੀਲ ਆ ਲਾਇਕ ਸ਼ੇਅਰ ਵਿਊ ਲੈਣ ਖਾਤਰ ਚਲਾਈ ਗਈ ਹੈ, ਉਹਦੇ 'ਚ ਜਿਹੜਾ ਹੈਗਾ ਗਾ ਸਾਡਾ ਪੂਰੇ ਦੋਧੀਆਂ ਦਾ ਅਕਸ ਖਰਾਬ ਕੀਤਾ ਗਿਆ। ਇਸ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਸਮੂਹ ਜਿੰਨੇ ਵੀ ਪੱਤਰਕਾਰ ਸਾਹਿਬਾਨ ਹੈ, ਜੋ ਨਿੱਜੀ ਚੈਨਲ ਚਲਾਉਂਦੇ ਆ ਵਿਅਕਤੀ ਜਾਂ ਰੀਲਾਂ ਬਣਾਉਂਦੇ ਆ, ਉਹਨਾਂ ਨੂੰ ਇਹ ਬੇਨਤੀ ਵੀ ਕਰਦੇ ਆ, ਕਿਉਂਕਿ ਲਗਭਗ 2.5 2.75 ਲੱਖ ਲੋਕ ਆ ਜਿਹੜੇ ਇਸ ਧੰਦੇ ਨਾਲ, ਅਸੀਂ ਸਹਾਇਕ ਧੰਦੇ ਵਜੋਂ ਇਹ ਧੰਦਾ ਅਪਣਾਇਆ ਹੋਇਆ ਹੈਗਾ। ਨੌਕਰੀਆਂ ਨਾ ਮਿਲਣ ਦੇ ਕਾਰਨ ਤੇ ਕਿਤੇ ਨਾ ਕਿਤੇ ਇਹਦੇ 'ਚ ਜਿਹੜਾ ਸਾਡਾ ਰੁਜ਼ਗਾਰ ਹੈ ਉਸ ਨੂੰ ਢਾਹ ਲੱਗਦੀ ਹੈ। ਇਸ ਕਰਕੇ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੈਗੀਆਂ ਉਹ ਨਾ ਕੀਤੀਆਂ ਜਾਣ ਔਰ ਜੇਕਰ ਅੱਗੇ ਤੋਂ ਵੀ ਕੋਈ ਕਰਦਾ ਹੈਗਾ ਤਾਂ ਅਸੀਂ ਜਿਹੜਾ ਹੈਗਾ ਗਾ ਜਥੇਬੰਦੀ ਵੱਲੋਂ, ਜੇਕਰ ਹੁਣ ਇਹਦਾ ਵੀ ਐਡਰੈਸ ਪ੍ਰੋਪਰ ਇੱਥੋਂ ਦਾ ਹੁੰਦਾ ਤਾਂ ਅਸੀਂ ਕਾਨੂੰਨਨ ਤੌਰ ਤੇ ਜਿਹੜਾ ਹੈਗਾ ਲੜਾਈ ਇਹਦੇ ਨਾਲ ਲੜਨੀ ਸੀ। ਤਾਂ ਅੱਗੇ ਵੀ ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਦਾ ਮੰਨ ਲਾ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਜਿਹੜੀ ਜਥੇਬੰਦੀ ਵੱਲੋਂ ਆ ਕਾਰਵਾਈ ਉਹ ਕਰਵਾਵਾਂਗੇ। ਔਰ ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਹੈਗਾ ਇਹ ਫੇਕ ਆਈਡੀ ਤੋਂ ਇੱਕ ਫੇਕ ਵੀਡੀਓ ਬਣਾ ਕੇ ਜਿਹੜੀ ਵਾਇਰਲ ਆ ਉਹ ਕੀਤੀ ਗਈ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਔਰ ਸਮੂਹ ਦੋਧੀ ਵਰਗ ਨੂੰ, ਡੇਅਰੀ ਵਾਲੇ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਗਾ ਜਥੇਬੰਦੀ ਦਾ ਸੂਬੇ ਦਾ ਆਗੂ ਹੋਣ ਦੇ ਨਾਤੇ ਕਿ ਆਪਦਾ ਸਾਫ਼ ਸੁਥਰਾ ਕੰਮ ਕਰੋ ਔਰ ਪੂਰਾ ਸਾਫ਼ ਸਫਾਈ ਰੱਖ ਕੇ ਜਿਹੜਾ ਦੁੱਧ ਹੈ ਉਹ ਘਰਾਂ ਦੇ ਵਿੱਚ ਸਪਲਾਈ ਕੀਤਾ ਜਾਵੇ, ਕਿਉਂਕਿ ਇਹ ਜੋ ਕਾਰਪੋਰੇਟ ਅਦਾਰੇ ਹੈ ਇਹਨਾਂ ਦਾ ਵੀ ਕਿਤੇ ਨਾ ਕਿਤੇ ਵਿੱਚ ਹੱਥ ਹੋ ਸਕਦਾ ਗਾ। ਅੱਜ ਕੱਲ੍ਹ ਜਿਹੜਾ ਹੈਗਾ ਗਾ ਪਹਿਲਾਂ ਹੀ ਜਿਹੜਾ ਖੁੱਲ੍ਹੇ ਦਾ ਕਾਰੋਬਾਰ ਆ ਉਹ ਕਿਤੇ ਨਾ ਕਿਤੇ ਮੰਦੇ 'ਚ ਜਾ ਰਿਹਾ, ਕਿਉਂਕਿ ਹੁਣ ਆਪਾਂ ਕਹਿ ਲਈਏ ਵੀ ਜਿਵੇਂ ਦੁੱਧ ਦਾ ਫਲੱਡ ਸੀਜ਼ਨ ਹੈ, ਜਿਹੜੇ ਕੰਪਨੀਆਂ ਦੇ ਰੇਟ ਆ ਉਹ ਅਪ ਹੈ ਤੇ ਜੋ ਅਸੀਂ ਗੈਰ ਸੰਗਠਿਤ ਖੇਤਰ ਵਿੱਚ ਆਉਣ ਵਾਲੇ ਲੋਕ ਹੈ, ਪ੍ਰਾਈਵੇਟ ਕੰਮ ਕਰਦੇ ਆ, ਤਾਂ ਕਿਤੇ ਨਾ ਕਿਤੇ ਜਿਹੜਾ ਸਾਡਾ 5-7 ਰੁਪਈਏ ਕਿੱਲੋ ਦਾ ਜਿਹੜਾ ਰੇਟ ਹੈ ਉਹ ਦੁੱਧ ਦਾ ਘੱਟ ਹੈ। ਉਹਦੇ 'ਚ ਵੀ ਕਿਤੇ ਨਾ ਕਿਤੇ ਸਾਨੂੰ ਜਿਹੜਾ ਹੈਗਾ ਗਾ ਤੰਗੀ ਝੱਲਣੀ ਪੈਂਦੀ ਹੈ, ਪੇਮੈਂਟ ਵਗੈਰਾ ਦਾ ਵੀ ਬਹੁਤ ਔਖਾ ਹੁੰਦਾ ਗਾ, ਨੁਕਸਾਨ ਝੱਲਣਾ ਪੈਂਦਾ ਇਹਨਾਂ 2-3 ਮਹੀਨਿਆਂ ਦੇ ਵਿੱਚ। ਤੇ ਨਾ ਹੀ ਇਹਦੇ ਵੱਲ ਕੋਈ ਮੌਜੂਦਾ ਜਿਹੜੀ ਸਰਕਾਰ ਹੈ, ਇੱਕ ਦੋ ਵਾਰੀ ਮੰਤਰੀ ਸਾਹਿਬ ਨੂੰ ਮਿਲੇ ਵੀ ਹੈ ਵੀ ਉਹ ਧਿਆਨ ਦੇ ਰਹੇ ਆ, ਤਾਂ ਉੱਤੋਂ ਜਿਹੜਾ ਹੈਗਾ ਗਾ ਇਹ ਲੋਕ ਆਪਦਾ ਜਿਹੜਾ ਚੈਨਲ ਚਲਾਉਣ ਖਾਤਰ ਵੀ ਸਾਡੇ ਧੰਦੇ ਨੂੰ ਬਦਨਾਮ ਕਰ ਰਹੇ ਆ, ਇਹ ਨਿੰਦਣਯੋਗ।
ਜਿਹੜੀ ਵੀਡੀਓ ਹੋਈ ਆ, ਉਸ ਵਿਅਕਤੀ ਦੀ ਸ਼ਨਾਖਤ ਹੋਈ ਵੀ ਹੈ ਕੌਣ?
ਨਹੀਂ, ਸ਼ਨਾਖਤ ਨਹੀਂ ਹੋਈ ਸਰ। ਇਹੀ ਤਾਂ ਹੈਗਾ ਗਾ ਜਦੋਂ ਵਿਅਕਤੀ ਵੱਲੋਂ ਇੱਕ ਕੈਮਰੇ ਦੀ ਰਿਕਾਰਡਿੰਗ ਹੈ ਜੀ, ਉਹ ਜਦੋਂ ਕੈਮਰੇ ਦੀ ਰਿਕਾਰਡਿੰਗ ਕੀਤੀ ਗਈ ਹੈ, ਫਰਜ਼ ਕਰ ਲਓ ਅੱਜ ਦੋਧੀ ਇਸ ਘਰੇ ਦੁੱਧ ਪਾਉਣ ਆਉਂਦਾ ਤਾਂ ਉਹਨੇ ਕੱਲ੍ਹ ਨੂੰ ਵੀ ਆਉਣਾ, ਪਰਸੋਂ ਵੀ ਆਉਣਾ। ਤਾਂ ਸਾਡਾ ਕਹਿਣ ਦਾ ਮਤਲਬ ਇਹੀ ਆ ਵੀ ਉਹ ਜਿਹੜੇ ਵਿਅਕਤੀ ਨੇ ਵੀ ਵੀਡੀਓ ਵਾਇਰਲ ਕਰੀ ਹੈ ਉਸ ਚੈਨਲ ਤੇ, ਤਾਂ ਉਹਨੂੰ ਚਾਹੀਦਾ ਸੀ ਵੀ ਦੋਧੀ ਦਾ ਪੱਖ ਲਿਆ ਜਾਣਾ ਚਾਹੀਦਾ ਸੀ। ਔਰ ਜੇਕਰ ਵਾਕਈ ਉਹ ਦੋਧੀ ਹੈ, ਉਹਨੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕੀਤੀ ਹੈ, ਤਾਂ ਮੈਂ ਚਾਹੁੰਦਾ ਗਾ ਵੀ ਉਹਦੇ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਨਹੀਂ, ਜੇ ਦੋਧੀ ਸਾਹਮਣੇ ਨਹੀਂ ਆਇਆ ਜਾਂ ਉਹ ਵਿਅਕਤੀ ਸਾਹਮਣੇ ਨਹੀਂ ਆਇਆ, ਲੱਗਦਾ ਨਹੀਂ ਕਿਤੇ ਹੋ ਸਕਦਾ ਕਈ ਵਿਅਕਤੀ ਸਾਰੇ ਕਿੱਤਿਆਂ 'ਚ ਹੀ ਚੰਗੇ ਤੇ ਮਾੜੇ ਲੋਕ ਹੁੰਦੇ ਹੋਵੇ ਹੀ ਉਸ ਤਰ੍ਹਾਂ?
ਨਹੀਂ, ਹੋਵੇ ਇਹ ਹੋਵੇ ਤਾਂ ਇਹਦਾ ਇੱਕ ਸਵਾਲ ਹੋਗਾ ਨਹੀਂ ਜੇ ਹੈਗਾ ਉਹ, ਪਰ ਅਸੀਂ ਵੀ ਇਹੀ ਚਾਹੁੰਦੇ ਆ ਨਾ ਵੀ ਉਹਨੂੰ ਸਪਸ਼ਟ ਕੀਤਾ ਜਾਵੇ ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀ ਹੈ। ਉਹ ਹੁਣ ਜਿਵੇਂ ਆਪਣਾ ਜਿਹੜਾ ਹੈਗਾ ਗਾ ਹੈੱਡ ਆਫਿਸ ਹੈ ਇੱਥੇ ਬਠਿੰਡੇ ਆ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਕਮਰਾ ਨਹਿਰੂ ਕਲੋਨੀ ਦੀ ਮਾਰਕੀਟ 'ਚ। ਜੇਕਰ ਵਾਕਈ ਜੋ ਵਿਅਕਤੀ ਨੇ ਵੀਡੀਓ ਵਾਇਰਲ ਕੀਤੀ ਆ ਉਹ ਬੰਦੇ ਦਾ ਐਡਰੈਸ ਦਿੰਦਾ ਤਾਂ ਅਸੀਂ ਜਥੇਬੰਦੀ ਵੱਲੋਂ ਵੀ ਉਹਦੇ ਤੇ ਜਿਹੜੀ ਸਖਤ ਤੋਂ ਸਖਤ ਦੋਧੀ ਤੇ ਵੀ ਕਾਰਵਾਈ ਕਰਾਵਾਂਗੇ। ਪਰ ਅਸਲ ਦੇ ਵਿੱਚ ਜਿਹੜੇ ਹਿਸਾਬ ਨਾਲ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਕਿਉਂਕਿ ਆਮ ਹੀ ਅਕਸਰ ਤੁਸੀਂ ਵੀ ਖਬਰਾਂ ਕਰਦੇ ਰਹਿੰਦੇ ਹੋ, ਜੇਕਰ ਕੋਈ ਵੀ ਕਿਸੇ ਨਾ ਕਿਸੇ ਦਾ ਡਿਸਪਿਊਟ ਪੈਂਦਾ ਤਾਂ ਦੋਨਾਂ ਤਰ੍ਹਾਂ ਦਾ ਪੱਖ ਲਿਆ ਜਾਂਦਾ। ਤਾਂ ਇਹਦੇ 'ਚ ਜ਼ਿਆਦਾ ਬਿਹਤਰ ਤਾਂ ਇਹੀ ਸੀਗਾ, ਜੇਕਰ ਉਸ ਬੰਦੇ ਨੇ ਸੱਚਮੁੱਚ ਹੀ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ ਤਾਂ ਜਿਹੜਾ ਦੋਧੀ ਦਾ ਵੀ ਪੱਖ ਲਿਆ ਜਾਣਾ ਚਾਹੀਦਾ ਸੀ, ਕਿਤੇ ਨਾ ਕਿਤੇ ਜਿਹੜੇ ਘਰੇ ਦੁੱਧ ਉਹਨੇ ਪਾਇਆ ਹੈਗਾ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਂਦੀ ਤਾਂ ਜ਼ਿਆਦਾ ਵਧੀਆ ਸੀ।
ਉਸ ਜਗ੍ਹਾ ਦਾ ਕੋਈ ਐਡਰੈਸ ਦਿੱਤਾ ਗਿਆ ਵੀ ਕਿੱਥੋਂ ਦੀ ਹੈਗੀ ਹੈ ਵੀਡੀਓ?
ਨਹੀਂ, ਕੋਈ ਐਡਰੈਸ ਨਹੀਂ ਦਿੱਤਾ ਜੀ। ਇਹ ਤਾਂ ਬਸ ਵੈਸੇ ਹੀ ਜਿਵੇਂ ਮੰਨ ਲਓ ਆਪਾਂ ਕਹਿ ਲਈਏ ਅੱਜ ਕੱਲ੍ਹ ਟ੍ਰੈਂਡ ਜਿਹਾ ਚੱਲਿਆ ਪਿਆ ਇੱਕ, ਅਗਲਾ ਹਰੇਕ ਹੀ ਪੇਜ ਬਣਾ ਕੇ ਰੀਲਾਂ ਪਾਉਣ ਲੱਗ ਜਾਂਦਾ ਗਾ, ਉਵੇਂ ਆਪਦੇ ਬਸ ਲਾਇਕ ਸ਼ੇਅਰ ਵਿਊ ਲੈਣ ਖਾਤਰ ਹੀ ਜਿਹੜਾ ਸਾਡੇ ਕਿੱਤੇ ਨੂੰ ਬਦਨਾਮ ਕੀਤਾ ਗਿਆ, ਤਾਂ ਇਹ ਜਿਹੜਾ ਨਿੰਦਣਯੋਗ ਹੈ ਦਰਅਸਲ।